ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਫਗਲਾਣਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਪੰਜਾਬ ਬੰਦ ਤਹਿਤ ਦੋਆਬਾ ਜਨਰਲ ਕੈਟਾਗਰੀ ਫਰੰਟ ਪੰਜਾਬ ਵੱਲੋਂ ਹੁਸ਼ਿਆਰਪੁਰ ਫਗਵਾੜਾ ਜੀਟੀ ਰੋਡ ਤੇ ਜਾਮ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਮੋਦੀ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਰੋਸ ਪ੍ਰਦਰਸ਼ਨ ਧਰਨੇ ਦੌਰਾਨ ਜਥੇਦਾਰ ਬਾਬਾ ਗੁਰਦੇਵ ਸਿੰਘ, ਤਰਨਾ ਦਲ ਮੁਖੀ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਛਾਉਣੀ ਨਿਹੰਗ ਸਿੰਘਾਂ ਤਰਨਾ ਦਲ ਬਜਵਾੜਾ ਕਲਾਂ ਨੇ ਵਿਸ਼ੇਸ਼ ਤੌਰ ਤੇ ਪੁੱਜ ਕੇ ਹਾਜ਼ਰੀ ਭਰੀ। ਇਸ ਮੌਕੇ ਦੋਆਬਾ ਜਨਰਲ ਕੈਟਾਗਰੀ ਫਰੰਟ ਪੰਜਾਬ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਮੋਦੀ ਸਰਕਾਰ ਪੰਜਾਬ ਦੇ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ। ਉਹਨਾਂ ਕਿਹਾ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਪਿਛਲੇ 37 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹਨ, ਪਰ ਮੋਦੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਉਹਨਾਂ ਦੱਸਿਆ ਕਿ ਪੰਜਾਬ ਬੰਦ ਤਹਿਤ ਦੋਆਬਾ ਜਨਰਲ ਕੈਟਾਗਰੀ ਫਰੰਟ ਪੰਜਾਬ ਸਵੇਰੇ 8 ਵਜੇ ਤੋਂ ਸ਼ਾਮ 4 ਵਜੇ ਤੱਕ ਹੁਸ਼ਿਆਰਪੁਰ ਤੋਂ ਫਗਵਾੜਾ ਜੀਟੀ ਰੋਡ ਰੋਸ ਪ੍ਰਦਰਸ਼ਨ ਕਰਕੇ ਕਿਸਾਨ ਜਥੇਬੰਦੀਆਂ ਨੇ ਮੋਦੀ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਇਸ ਮੌਕੇ ਬਲਬੀਰ ਸਿੰਘ ਫਗਲਾਣਾ, ਸੁਰਜੀਤ ਸਿੰਘ ਭੁੰਗਰਨੀ, ਮਹਿੰਦਰ ਸਿੰਘ ਸਾਬਕਾ ਸਰਪੰਚ ਮੁਖਲੀਆਣਾ, ਗੁਰਨਾਮ ਸਿੰਘ, ਓਂਕਾਰ ਸਿੰਘ ਸਰਪੰਚ ਮੁਖਲੀਆਣਾ, ਬਲਬੀਰ ਸਿੰਘ, ਸਤਨਾਮ ਸਿੰਘ ਪੰਚ ਬਿੱਲਾ ਮੁਖਲੀਆਣਾ, ਨਿਰਦੇਸ਼ ਕੁਮਾਰ, ਬਲਵਿੰਦਰ ਸਿੰਘ ਗਿੱਲ ਬਘਾਣਾ, ਲੰਬੜਦਾਰ ਅਵਤਾਰ ਸਿੰਘ ਮੋਨਾ ਕਲਾਂ, ਲੰਬੜਦਾਰ ਸੁਖਵਿੰਦਰ ਸਿੰਘ, ਬਲਦੇਵ ਸਿੰਘ ਐਡਵੋਕੇਟ, ਹਰਮਨਜੋਤ ਸਿੰਘ ਪਰਮਾਰ, ਸੁਖਬੀਰ ਸਿੰਘ ਪਰਮਾਰ, ਸੋਨੂ ਟੇਲਰ, ਅਮਨਦੀਪ ਸਿੰਘ, ਸੁਖਦੇਵ ਸਿੰਘ ਖਨੌੜਾ, ਬਲਵਿੰਦਰ ਸਿੰਘ ਭਾਮ, ਜਸਵੀਰ ਸਿੰਘ ਭਾਮ, ਗੁਰਮੇਲ ਸਿੰਘ ਭਾਮ, ਸਵਰਨ ਸਿੰਘ ਭੁੰਗਰਨੀ, ਕਰਮਜੀਤ ਸਿੰਘ ਮੋਨਾ, ਸੁਖਵੀਰ ਸਿੰਘ ਭੁੰਗਰਨੀ, ਅਮਰਿੰਦਰ ਸਿੰਘ ਸਿੰਬਲੀ, ਪਰਮਜੀਤ ਸਿੰਘ ਸੈਣੀ, ਬਰਿੰਦਰ ਸਿੰਘ ਸੈਣੀ, ਸਤਨਾਮ ਸਿੰਘ, ਤਰਸੇਮ ਸਿੰਘ ਖਨੌੜਾ, ਜਰਤੇਗ ਸਿੰਘ ਸਰੋਆ, ਦਵਿੰਦਰ ਸਿੰਘ ਮੇਟੀਆਣਾ, ਮਾਸਟਰ ਮਲਕੀਤ ਸਿੰਘ ਪੰਡੋਰੀ ਕੱਦ, ਗੁਰਦਿਆਲ ਸਿੰਘ ਜਲਵੇੜਾ, ਲਖਵਿੰਦਰ ਸਿੰਘ ਮਿਨਹਾਸ, ਜਸਪ੍ਰੀਤ ਸਿੰਘ ਪਰਮਾਰ, ਸਤਨਾਮ ਸਿੰਘ ਛਿੰਦੂ, ਲਾਡੀ ਵਾਸ਼ਲ, ਹਰਦੀਪ ਸਿੰਘ ਪਰਮਾਰ ਪਧਿਆਣਾ, ਦਵਿੰਦਰ ਸਿੰਘ ਭੁੰਗਰਨੀ ਆਦਿ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ।
ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ।
ਜਿਹੜਾ ਉਹਨਾਂ ਨੂੰ ਦੇਣਾ ਚਾਹੁੰਦੇ ਆ। ਸੋ ਮੈਂ ਉਹਨਾਂ ਨੂੰ, ਮੋਦੀ ਸਰਕਾਰ ਨੂੰ ਇਹ ਗੱਲ ਇੱਕ ਵਾਰੀ ਦੱਸ ਦੇਵਾਂ ਕਿ ਤੁਹਾਨੂੰ ਭੁਲੇਖਾ ਹੈ ਪੰਜਾਬ ਦੇ ਪ੍ਰਤੀ। ਪੰਜਾਬ ਦੇ ਵਿੱਚ ਸੂਰਵੀਰਾਂ ਦੀ, ਗੁਰੂ ਪੀਰਾਂ ਦੀ ਇਹ ਧਰਤੀ ਹੈ। ਅਗਰ ਹਿੰਦੁਸਤਾਨ ਦੇ ਵਿੱਚ ਫੌਜੀ ਸਾਹਿਬ ਜਾਣਦੇ ਆ।
ਸਾਡੇ ਬਹੁਤ ਸਤਿਕਾਰਯੋਗ ਬਲਦੇਵ ਸਿੰਘ ਜੀ ਐਡਵੋਕੇਟ ਸਾਡੇ ਨਾਲ ਆਏ ਆ, ਉਹਨਾਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਦੋ ਸ਼ਬਦ ਆਪਣੇ ਕਿਸਾਨਾਂ ਨੂੰ ਕਹਿਣਗੇ।
ਦਾਰੋਮਦਾਰ ਚੱਲ ਰਿਹਾ ਆ ਵਪਾਰੀਆਂ ਦਾ, ਦੁਕਾਨਦਾਰਾਂ ਦਾ, ਮਜ਼ਦੂਰਾਂ ਦਾ, ਹੋਰ ਵੀ ਜਿੰਨਾ ਵੀ ਕੋਈ ਕਾਰੋਬਾਰ ਚੱਲਦੇ ਆ, ਇਹ ਕਿਸਾਨੀ ਤੋਂ ਚੱਲਦੇ ਆ। ਪਰ ਮੋਦੀ ਸਰਕਾਰ ਅੰਨ੍ਹੀ ਬੋਲੀ ਜਿਹੜੀ ਹੋਈ ਉਹ ਆ, ਉਹਨੂੰ ਕੋਈ ਪਤਾ ਨਹੀਂ ਵੀ ਅੱਜ 33, 34, 35 ਦਿਨ ਹੋ ਗਿਆ ਆ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਆਪਣੇ ਮਰਨ
ਬੰਦ ਦੇ ਸੱਦੇ ਤੇ ਪਹੁੰਚੇ ਸਭ ਕਿਸਾਨ ਮੇਰੇ ਵੀਰ, ਸਭ ਤੋਂ ਪਹਿਲਾਂ ਮੈਂ ਆਪ ਸਭ ਨਾਲ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਇਹ ਜਿਹੜਾ ਦੁਖਤਾਂਤ ਚੱਲ ਰਿਹਾ ਹੈਗਾ, ਇਹ ਸਾਡੀ ਆਪਸੀ ਬਿਖਰਾਵੇਂ ਦੀ ਵਜ੍ਹਾ ਨਾਲ ਹੈ। ਕਿਉਂਕਿ ਅਸੀਂ ਜਿਹੜਾ ਵੱਡਾ ਪਿੱਛੇ ਐਡਾ ਬੜਾ ਅਸੀਂ ਜਿਹੜਾ ਸੰਘਰਸ਼ ਜਿਹੜਾ ਵਿੱਢਿਆ ਸੀਗਾ, ਉਹ ਵੀ ਕਿਤੇ ਨਾ ਕਿਤੇ ਬਿਖਰਾਵੇਂ ਦੀ ਵਜ੍ਹਾ ਨਾਲ ਅਸੀਂ ਜਿਹੜਾ ਸੀਗਾ ਉਹ ਚੱਕ ਹੋਣ ਦਾ ਜਿਹੜਾ ਅੱਜ ਨਤੀਜਾ ਜਿਹੜਾ ਭੋਗ ਰਹੇ ਹਾਂ। ਹੁਣ ਵੀ ਸਾਡੀ ਏਕਤਾ ਦੀ ਕਮਜ਼ੋਰੀ ਆ।
ਸਾਰੇ ਰਲ ਮਿਲ ਕੇ ਇੱਧਰ ਬਿਜਲੀ ਦੀ ਗੱਲ ਕਰਦੇ ਸੀਗੇ, ਸਾਨੂੰ ਸਰ ਬਿਜਲੀ ਦੇ ਕੇ ਬਾਕੀ ਪਾਰਟੀਆਂ ਵੀ ਇੱਥੇ ਰਹੀਆਂ ਵੇ। ਕਿ ਸਰਕਾਰਾਂ ਨਹੀਂ ਆ, ਸਰਕਾਰਾਂ ਨੂੰ ਦਿਸਦਾ ਨਹੀਂ? ਸਰਕਾਰਾਂ ਕਿਉਂ ਕਰਨ? ਸਰਕਾਰਾਂ ਦਾ ਮੈਡੀਕਲ ਫ੍ਰੀ, ਉਹਨਾਂ ਦੇ ਪਰਿਵਾਰ ਦਾ ਫ੍ਰੀ, ਗਾਂਹ ਉਹਨਾਂ ਦੇ 10 ਫੈਮਲੀਆਂ ਦਾ ਫ੍ਰੀ, ਬਾਹਰ ਨੂੰ ਜਾਣ ਦੀਆਂ ਟਿਕਟਾਂ ਫ੍ਰੀ, ਹੈ ਨਾ ਜੀ? ਆਪ ਸਾਡੇ ਤੇ ਪੈਂਦੀ ਆ, ਫਿਰ ਆਪਾਂ ਕਹਿੰਦੇ ਆ ਦੂਸਰੇ ਦੇ ਘਰ ਨੂੰ ਆਪਾਂ ਪਸੰਦ
ਮੇਰੇ ਪੰਜਾਬ ਦੇ ਬਹਾਦਰ ਕਿਸਾਨ ਵੀਰੋ, ਲੰਮੇ ਸਮੇਂ ਤੋਂ ਆਪਾਂ ਸੰਘਰਸ਼ ਕਰ ਰਹੇ ਹਾਂ, ਅਨੇਕਾਂ ਸ਼ਹੀਦੀਆਂ ਹੋਈਆਂ। ਅੱਜ ਸਾਡਾ ਕਿਸਾਨ ਵੀਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ ਮਰਨ ਵਰਤ ਤੇ ਬੈਠੇ ਹਨ, ਪਰ ਸਰਕਾਰ ਦੇ ਕੰਨ ਤੇ ਅਜੇ ਜੂੰ ਨਹੀਂ ਸਰਕ ਰਹੀ। ਜਿੱਥੇ ਕਿਸਾਨ ਹਲ ਵਾਹ ਕੇ ਦੇਸ਼ ਦਾ ਢਿੱਡ ਭਰਦਾ ਹੈ, ਉੱਥੇ ਕਿਸਾਨ ਦਾ ਪੁੱਤ ਬਾਰਡਰਾਂ ਤੇ ਦੇਸ਼ ਦੀ ਰਾਖੀ ਵੀ ਕਰਦਾ ਹੈ। ਇਹ ਸਰਕਾਰ ਨੂੰ ਵੀ ਸੋਚ ਲੈਣਾ ਚਾਹੀਦਾ ਹੈ, ਜੇ ਕਿਸਾਨਾਂ ਨਾਲ ਧੱਕਾ ਕਰੇਗੀ ਤੇ ਦੇਸ਼ ਦੇ ਬਾਰਡਰਾਂ ਦੀ ਰਾਖੀ ਜਿਹੜੇ ਸਾਡੇ ਕਿਸਾਨਾਂ ਦੇ ਬੇਟੇ ਹਨ, ਉਹ ਵੀ ਹਥਿਆਰ ਚੱਕ ਕੇ ਸਰਕਾਰ ਵੱਲ ਨੂੰ ਸਿੱਧੇ ਹੋ ਜਾਣਗੇ। ਸੋ ਇਹਨਾਂ ਗੱਲਾਂ ਵੱਲ ਅਸੀਂ ਸ਼ਾਂਤੀ ਚਾਹੁੰਦੇ ਹਾਂ। ਇਹ ਸਾਨੂੰ ਕੋਈ ਖੁਸ਼ੀ ਨਹੀਂ ਕਿ ਇੱਥੇ ਆ ਕੇ ਅਸੀਂ ਲੋਕਾਂ ਨੂੰ ਤੰਗ ਕਰੀਏ, ਟ੍ਰੈਫਿਕ ਜਾਮ ਕਰੀਏ, ਪਰ ਇਹ ਸਮੁੱਚੇ ਪੰਜਾਬ ਦੀ ਗੱਲ ਹੈ, ਸਾਡੇ ਕਿਸੇ ਇੱਕ ਕਿਸਾਨ ਦੀ, ਇੱਕ ਕਿਸਾਨ ਜਥੇਬੰਦੀ ਦੀ ਗੱਲ ਨਹੀਂ। ਇਹ ਸਮੁੱਚੀ ਮਾਨਵਤਾ ਦੀ ਗੱਲ ਹੈ, ਸਮੁੱਚੇ ਕਿਸਾਨ ਮਜ਼ਦੂਰ ਦੀ ਗੱਲ ਹੈ, ਸਮੁੱਚੇ ਪੰਜਾਬ ਦੇ ਇੱਕ ਇੱਕ ਨਾਗਰਿਕ ਦੀ ਗੱਲ ਹੈ, ਚਾਹੇ ਕੋਈ ਦੁਕਾਨਦਾਰ ਹੋਵੇ, ਚਾਹੇ ਕੋਈ ਹੋਰ ਬਿਜ਼ਨਸਮੈਨ ਹੋਵੇ। ਜੇ ਕਿਸਾਨ ਤਕੜਾ ਹੈ ਤਾਂ ਤੁਹਾਡੀਆਂ ਦੁਕਾਨਾਂ ਵੀ ਚੱਲਣਗੀਆਂ, ਤੁਹਾਡੇ ਬਿਜ਼ਨਸ ਵੀ ਚੱਲਣਗੇ ਤੇ ਤੁਸੀਂ ਖੁਸ਼ਹਾਲ ਹੋ ਕਰਕੇ ਜ਼ਿੰਦਗੀ ਬਤੀਤ ਕਰੋਗੇ। ਜਥੇਬੰਦੀਆਂ ਵੱਲੋਂ ਕਿਸਾਨ ਮੋਰਚੇ ਦੀ ਹਮਾਇਤ ਕੀਤੀ ਜਾਂਦੀ ਹੈ। ਦਾਸ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਹ ਹਮਾਇਤ ਕਰਦਾ ਹਾਂ ਕਿ ਆਪਾਂ ਇਸ ਮੋਰਚੇ ਨੂੰ ਚੜ੍ਹਦੀ ਕਲਾ ਦੇ ਨਾਲ ਸਫਲਤਾ ਵੱਲ ਲੈ ਕੇ ਜਾਣਾ ਹੈ। ਜਿਸ ਤਰ੍ਹਾਂ ਸਾਡੇ ਕਿਸਾਨ ਆਗੂ ਸਾਨੂੰ ਹੁਕਮ ਕਰਦੇ ਹਨ, ਉਹਨਾਂ ਦੇ ਹੁਕਮਾਂ ਅਨੁਸਾਰ ਹੀ ਆਪਾਂ ਪਹਿਰਾ ਦੇਣਾ ਹੈ। ਇਹ ਮੋਰਚਾ ਇਕੱਲੇ ਕਿਸਾਨਾਂ ਦਾ ਨਹੀਂ, ਪੂਰੇ ਪੰਜਾਬ ਦਾ। ਕਿਸਾਨ ਜਿਹੜਾ ਹੈ ਦੇਸ਼ ਦੀ ਰੀੜ੍ਹ ਦੀ ਹੱਡੀ ਹੈ।